Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਨਾਲ ਹੀ ਜਿਨ੍ਹਾਂ ਨੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਹਜੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਉਹ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰ ਲੈਣ। ਤਾਂ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਹਾਂਜੀ, ਆਹ ਜਿਹੜੇ ਬੰਦੇ ਦੀ ਫੋਟੋ ਤੁਸੀਂ ਆਪਦੀ ਸਕਰੀਨ ਉੱਤੇ ਦੇਖ ਰਹੇ ਹੋ, ਇਹ ਬੰਦੇ ਨੂੰ ਸ਼ਾਇਦ ਤੁਸੀਂ ਜਾਣਦੇ ਹੀ ਹੋਵੋਗੇ। ਇਹਦਾ ਨਾਮ ਆ nitesh soni। ਇਹ ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦਾ ਡਾਈਟ ਦੇ ਰਿਲੇਟਡ। ਰਾਹ ਤੁਰੇ ਜਾਂਦੇ ਲੋਕਾਂ ਨੂੰ ਗਿਆਨ ਵੰਡਣ ਨੂੰ ਬਹਿ ਜਾਂਦਾ ਵੀ ਤੁਸੀਂ ਆਹ ਹੀ ਕਰੀ ਜਾਂਦੇ ਆ, ਐਂ ਕਰਨਾ ਚਾਹੀਦਾ ਹੈ। ਇਹਦਾ ਆਪਦਾ ਜਿੰਮ ਆ, ਜਿੰਮ ਲਵਾਉਂਦਾ ਇਹ। ਅਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ ਵੀ ਇਹ ਬੰਦਾ ਰੀਅਲ ਦੇ ਵਿੱਚ ਕਿੱਦਾਂ ਦਾ ਅਤੇ ਜਿਹੜਾ ਰੀਅਲ ਲਾਈਫ ਦੇ ਵਿੱਚ ਕਿੱਦਾਂ ਦਾ। ਵੀ ਜਿਵੇਂ ਇਹ ਰੀਅਲ ਲਾਈਫ ਦੇ ਵਿੱਚ ਹੈਗਾ, ਵੀਡੀਓ ਦੇ ਵਿੱਚ ਹੈਗਾ, ਉੱਦਾਂ ਹੀ ਇਹ ਰੀਅਲ ਲਾਈਫ ਦੇ ਵਿੱਚ ਹੈਗਾ ਕਿ ਇਹ ਸਾਰਾ ਕੁਛ ਇਹਦਾ ਫੇਕ ਆ, ਡਰਾਮਾ ਕਰਦਾ ਇਹ। ਤਾਂ ਫਿਰ ਕਰਦੇ ਹਾਂ ਆਪਾਂ ਇਹਦੇ 'ਤੇ ਅੱਜ ਦੀ ਵੀਡੀਓ ਨੂੰ ਸ਼ੁਰੂ। ਹਾਂਜੀ, ਆਹ ਜਿਹੜਾ ਬੰਦਾ, ਇਹਦੀ ਇੱਕ ਜਿਹੜੀ chat ਉਹ ਜਿਹੜੀ ਲੀਕ ਹੋ ਚੁੱਕੀ ਆ ਅਤੇ ਇਸ ਬੰਦੇ ਦਾ ਚਿਹਰਾ ਜਿਹੜਾ, ਅਸਲੀ ਚਿਹਰਾ ਜਿਹੜਾ, ਉਹ ਦੁਨੀਆ ਸਾਹਮਣੇ ਆ ਚੁੱਕਿਆ। ਪਹਿਲਾਂ ਇਹ ਜਿਹੜਾ ਨਕਲੀ ਚਿਹਰਾ ਦਿਖਾਉਂਦਾ ਸੀ ਆਪਦਾ। ਇਹਦੇ ਦੋ ਚਿਹਰੇ ਆ, ਇੱਕ ਅਸਲੀ ਅਤੇ ਇੱਕ ਨਕਲੀ। ਵੀਡੀਓ ਦੇ ਵਿੱਚ ਸੀਗਾ ਨਕਲੀ ਅਤੇ ਜਿਹੜਾ chat ਦੇ ਵਿੱਚ ਆ ਉਹ ਅਸਲੀ। ਅਤੇ ਆਪਾਂ ਬਿਨਾਂ ਪ੍ਰੂਫ ਕੋਈ ਗੱਲ ਨਹੀਂ ਕਰਨੀ, ਆਪਾਂ ਜਿਹੜੀ ਵੀ ਗੱਲ ਕਰਾਂਗੇ ਪ੍ਰੂਫ ਦੇ ਨਾਲ ਕਰਾਂਗੇ, ਵਿਦ ਪ੍ਰੂਫ। ਅਤੇ ਹਾਂਜੀ, ਪ੍ਰੂਫ ਵੀ ਦਿਖਾਉਂਦੇ ਆਪਾਂ, ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਜਿਹੜੇ ਇਸ ਬੰਦੇ ਦੇ, ਸ਼੍ਰੀਮਾਨ ਦੇ, ਠੀਕ ਆ, ਕੱਟੜ ਫੈਨ ਆ, ਉਹ ਮੇਰੀ ਵੀਡੀਓ ਤੋਂ 1000 ਫੁੱਟ ਦੂਰ ਰਹਿਣ। ਮੇਰੀ ਵੀਡੀਓ ਜੋ ਤੁਹਾਡੇ ਸਾਹਮਣੇ ਆਊਗੀ ਨਾ, ਉਹ ਨਾਲ ਦੀਆਂ ਸਕਿੱਪ ਕਰ ਦਿਓ, ਦੇਖਣ ਦੀ ਲੋੜ ਕੋਈ ਨਹੀਂ, ਠੀਕ ਆ, ਜਿਹੜੇ ਇਹਦੇ ਕੱਟੜ ਫੈਨ ਆ। ਹਾਂਜੀ, ਆਹ ਜਿਹੜੀ ਵੀਡੀਓ ਤੁਸੀਂ ਆਪਦੀ ਸਕਰੀਨ ਉੱਤੇ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਸਾਰੇ ਸਬੂਤ ਮਿਲ ਜਾਣਗੇ ਵੀ ਇਹ ਜਿਹੜੇ ਮੈਸੇਜ ਆ nitesh soni ਵੱਲੋਂ ਹੀ ਕੀਤੇ ਗਏ, ਕਿਉਂਕਿ nitesh soni ਦੇ ਜਿਹੜਾ ਯੂਜ਼ਰ ਨੇਮ ਆ, ID ਆ, ਉਹਦੇ 'ਤੇ ਬਲੂ ਟਿਕ ਆ, ਠੀਕ ਆ, ਅਤੇ ਇਹਦੇ ਉੱਤੇ ਬਲੂ ਟਿਕ ਸ਼ੋ ਹੋ ਰਹੀ ਆ। ਅਤੇ ਜਿਹੜੇ ਸਾਰੇ ਮੈਸੇਜ chat ਆ ਇਹਦੇ ਵੱਲੋਂ ਹੀ ਕੀਤੇ ਗਏ ਆ। ਜਿਹੜੀਆਂ ਕੁੜੀਆਂ ਕਸਟਮਰ ਬਣ ਕੇ ਇਹਦੇ ਨਾਲ chat ਕਰਦੀਆਂ, ਡਾਈਟ ਪਲਾਨ ਮੰਗਦੀਆਂ ਹੈ ਨਾ, ਜਿੰਮ ਦਾ ਫੀਸ ਫੂਸ ਮੰਗਦੀਆਂ, ਕੁਛ ਵੀ ਆ ਹੈ ਨਾ, ਕਸਟਮਰ ਬਣ ਕੇ ਇਹਨੂੰ ਮੈਸੇਜ ਕਰਦੀਆਂ ਇੰਸਟਾਗ੍ਰਾਮ 'ਤੇ, ਅਤੇ ਇਹ ਕੁੜੀਆਂ ਨੂੰ ਲੈ ਜਾਂਦਾ ਸਨੈਪਚੈਟ 'ਤੇ, ਅਤੇ ਉੱਥੇ ਉਹਨਾਂ ਨਾਲ ਗੰਦੀਆਂ ਗੱਲਾਂ ਕਰਦਾ, ਅਸ਼ਲੀਲ ਤਰੀਕੇ ਨਾਲ ਗੱਲਾਂ ਕਰਦਾ। ਉਹਨਾਂ ਨੂੰ ਜਿਹੜੇ ਉਹ ਆਪਾਂ ਕਹਿ ਦਿੰਦੇ GIF, ਉਹ ਵੀ ਭੇਜ ਦਿੰਦਾ, ਸਟਿੱਕਰ ਭੇਜਦਾ ਹੈ ਗੰਦੇ ਗੰਦੇ। ਇਹ ਬੰਦਾ ਸਿਰੇ ਦਾ ਇੰਨਾ ਘਟੀਆ ਬੰਦਾ ਨਾ, ਬਹੁਤ ਜ਼ਿਆਦਾ ਘਟੀਆ ਬੰਦਾ। ਅਤੇ ਵੀਡੀਓ ਦੇ ਵਿੱਚ ਇੱਦਾਂ ਬਣਦਾ ਖਣੀ ਕਿੰਨਾ ਕੁ ਸ਼ਰੀਫ ਆ ਇਹ। ਅਤੇ ਜਿਹੜੀ ਵੀਡੀਓ ਸ਼ੁਰੂ ਕਰੂਗਾ ਨਾ ਆਪਦੀ, ਜੈ ਸ਼੍ਰੀ ਰਾਮ ਤੋਂ ਸ਼ੁਰੂ ਕਰੂਗਾ, ਵੀ ਤੈਨੂੰ ਸ਼ਰਮ ਨਹੀਂ ਆਉਂਦੀ ਹੈ ਵੀ ਐਡਾ ਘਟੀਆ ਬੰਦਾ ਤਾਂ ਰੱਬ ਦਾ ਨਾਮ ਲੈਂਦਾ ਪਿਆ, ਭੋਰਾ ਸ਼ਰਮ ਕਰ ਲੈ, ਮਰ ਜਾ ਕਿਤੇ ਨੱਕ ਡੁਬੋ ਕੇ।
ਆ ਜਿਹੜੀ ਰੀਲ ਤੁਸੀਂ ਆਪਦੀ ਸਕਰੀਨ ਉੱਤੇ ਦੇਖੀ, ਇਹਦੇ ਵਿੱਚੋਂ ਕੁੜੀ ਨੇ ਬਕਾਇਦਾ Nitesh soni ਦੀ ਫੋਟੋ ਉਹਨੂੰ ਭੇਜ ਕੇ, ਸੈਂਡ ਕਰਕੇ ਪੁੱਛਿਆ ਵੀ ਤੁਸੀਂ ਆ ਇਹ ਬੰਦੇ ਕਿ ਕੋਈ ਹੋਰ ਮੇਰੇ ਨਾਲ chat ਕਰੀ ਜਾਂਦਾ? ਤਾਂ ਉਹਨੇ ਬਕਾਇਦਾ ਆਪਦੀ ਜਿਹੜਾ ਵੀਡੀਓ ਦੇ ਵਿੱਚ ਕਿਹਾ, chat ਦੇ ਵਿੱਚ ਵੀ ਹਾਂ ਮੈਂ ਹੀ ਇਹ ਬੰਦਾ। ਤੇ ਇਹਨੂੰ ਜਮਾਂ ਸ਼ਰਮ ਨਹੀਂ ਆਉਂਦੀ ਐਂ ਕਹਿੰਦੇ ਨੇ ਮੈਂ ਇਹ ਬੰਦਾ, ਵੀ ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ। ਇੰਨੇ ਤੇਰੇ ਫੋਲੋਅਰ ਮਿਲੀਅਨ ਦੇ ਵਿੱਚ ਹੈ ਅਤੇ ਆਹ ਤੇਰੀ chat ਜਿਹੜੀ ਲੀਕ ਹੋਣ ਤੋਂ ਬਾਅਦ ਤੇਰੀ ਕੀ ਇੱਜ਼ਤ ਰਹਿ ਗਈ ਹੈ? ਕਿੰਨੀ ਦੁਨੀਆ ਤੇਰੀ ਇੱਜ਼ਤ ਕਰਦੀ ਹੋਊਗੀ। ਤੂੰ ਡਾਈਟ ਪਲਾਨ ਦਿੰਦਾ ਸੀਗਾ, ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਦਾ ਸੀਗਾ, ਤਾਂ ਤੇਰੀ ਇੱਜ਼ਤ ਕੀ ਰਹਿ ਗਈ? ਕੌਡੀਆਂ ਦੇ ਭਾਅ ਵੀ ਨਹੀਂ ਰਹਿ ਗਈ ਤੇਰੀ ਇੱਜ਼ਤ, ਬੇਸ਼ਰਮਾ। ਹਾਂਜੀ, ਆਪਾਂ ਤੁਹਾਨੂੰ ਇੱਕ chat ਪੜ੍ਹ ਕੇ ਵੀ ਸੁਣਾ ਦਿੰਦੇ ਹਾਂ। ਆਹ chat ਦੇ ਵਿੱਚ ਜਿਹੜਾ Nitesh soni ਨੇ ਕੁੜੀ ਨੂੰ ਕਿਹਾ ਵੀ ਕੀ ਕਰ ਰਹੀ ਹੈ? ਕੁੜੀ ਕਹਿੰਦੀ ਮੈਂ ਆਫਿਸ 'ਚ ਹਾਂ। ਅਤੇ ਉਹਨੂੰ ਅੱਗੋਂ ਪੁੱਛਦਾ ਵੀ ਤੂੰ ਕਿੰਨੇ ਵਜੇ ਘਰੇ ਜਾਣਾ? ਅਤੇ ਉਹ ਕਹਿੰਦੀ ਮੈਂ 3 ਵਜੇ। ਫਿਰ ਉਹਨੂੰ ਪੁੱਛਦਾ ਵੀ ਤੁਸੀਂ ਕੁਛ ਖਾ ਲਿਆ ਬੇਬੀ? ਅਤੇ ਕੁੜੀ ਕਹਿੰਦੀ ਮੇਰਾ ਫਾਸਟ ਆ। ਅਤੇ ਫਿਰ ਕੁੜੀ ਉਹਨੂੰ ਪੁੱਛਦੀ ਹੈ ਤੁਸੀਂ ਫਾਸਟ ਰੱਖਦੇ ਹੋ? ਕਹਿੰਦਾ ਨਹੀਂ ਜਾਨ। ਇੰਨੀ ਛੇਤੀ ਜਾਨ ਬਣ ਗਈ ਤੇਰੀ? ਇੱਕ ਤਾਂ ਮੁੰਡੇ ਆ ਨਾ ਜਿਹੜੀ ਹਰੇਕ ਕੁੜੀ ਨੂੰ ਆਪਦੀ ਜਾਨ ਬਣਾਉਣ 'ਚ ਬੜੀ ਛੇਤੀ ਕਰਦੇ, ਮਿੰਟ 'ਚ ਕੁੜੀ ਨੂੰ ਆਪਦੀ ਜਾਨ ਬਣਾ ਲੈਂਦੇ। ਅਤੇ ਫਿਰ ਉਹ ਕੁੜੀ ਨੂੰ ਮੈਸੇਜ ਕਰਦਾ ਵੀ I wanna see you, ਵੀ ਮੈਂ ਤੈਨੂੰ ਦੇਖਣਾ ਚਾਹੁੰਦਾ। ਕੁੜੀ ਕਹਿੰਦੀ ਨਹੀਂ, ਵੀ ਆਫਿਸ 'ਚ ਇੱਦਾਂ ਫੋਨ ਚਲਾਉਣਾ ਅਲਾਊਡ ਨਹੀਂ ਗਾ। ਅਤੇ ਫਿਰ ਉਹਨੇ ਅਗਾਂਹ ਉਹਨੂੰ ਇੱਕ ਗੰਦਾ ਜਿਹਾ ਇੰਨਾ ਗੰਦਾ ਮੈਸੇਜ ਕੀਤਾ ਵੀ ਜਿਹੜਾ ਮੈਂ ਬੋਲ ਵੀ ਨਹੀਂ ਸਕਦੀ ਗੀ, ਵੀ ਸ਼ਾਇਦ ਤੁਹਾਨੂੰ ਸ਼ੋਅ ਵੀ ਹੋ ਰਿਹਾ ਹੋਊਗਾ, ਮੈਸੇਜ ਦਿਖ ਵੀ ਰਿਹਾ ਹੋਊਗਾ, ਪਰ ਉਹਨੇ ਇੰਨਾ ਗੰਦਾ ਮੈਸੇਜ ਕੀਤਾ ਨਾ, ਇਹਨੂੰ ਸ਼ਰਮ ਨਹੀਂ ਆਈ ਕੁੜੀ ਨੂੰ? ਸਿੱਧਾ ਵੀ ਇੱਕ ਦੋ ਦਿਨ ਗੱਲ ਹੋਈ ਹੈ ਕੁੜੀ ਨਾਲ ਤਾਂ ਸਿੱਧਾ ਡਾਇਰੈਕਟ ਗੱਲ ਕਰਦਾ ਪਿਆ ਸਿੱਧਾ। ਇਹਨੂੰ ਜਮਾਂ ਸ਼ਰਮ ਨਹੀਂ ਆਉਂਦੀ ਬੰਦੇ ਨੂੰ। ਇਹ ਬੰਦਾ ਪਤਾ ਕੀ ਕਰਦਾ? ਜੇ ਕੋਈ ਵੀ ਕੁੜੀ ਮੈਸੇਜ ਕਰਦੀ ਹੈ ਕਸਟਮਰ ਬਣ ਕੇ, ਹੈ ਨਾ, ਉਹਨੂੰ ਕਹਿੰਦੀ ਆ ਵੀ ਮੈਂ weight ਘਟਾਉਣਾ, weight gain ਕਰਨਾ, ਹੈ ਨਾ, ਉਹਨੂੰ ਕਹੂਗਾ ਵੀ ਤੁਸੀਂ ਆਪਦੀ ਫੋਟੋ ਭੇਜੋ, ਤੁਹਾਡਾ ਗੋਲ ਕੀ ਹੈ, ਹੈਂ। ਜੇ ਉਹਨੂੰ ਕੋਈ ਕੁੜੀ ਪਸੰਦ ਆ ਜੂਗੀ ਨਾ, ਤਾਂ ਫਿਰ ਪਤਾ ਕੀ ਕਰੂਗਾ? ਉਹ ਉਹਨੂੰ ਸਨੈਪਚੈਟ 'ਤੇ ਲੈ ਜਾਊਗਾ। ਇੱਦਾਂ ਦਾ ਘਟੀਆ ਬੰਦਾ। ਫਿਰ ਸਨੈਪਚੈਟ 'ਤੇ ਸਿੱਧਾ ਉਹਨੂੰ ਕਹੂਗਾ ਵੀ ਤੂੰ ਮੇਰੇ ਨਾਲ ਮਿਲੇਂਗੀ, ਤੂੰ ਇੱਦਾਂ ਕਰੇਂਗੀ, ਉੱਦਾਂ ਕਰੂੰਗੀ। ਇੰਨਾ ਘਟੀਆ ਬੰਦਾ, ਗੱਲ ਕਰਨ ਲੱਗਾ ਜਮਾਂ ਸ਼ਰਮ ਨਹੀਂ ਕਰਦਾ ਵੀ ਉਹ ਤੇਰੀ ਭੈਣ, ਧੀ ਭੈਣ ਵਰਗੀ ਕੁੜੀ ਹੈ, ਹੈਂ, ਕੋਈ ਤੇਰੀ ਧੀ ਦੀ ਉਮਰ ਦੀ ਹੋਊਗੀ, ਕੋਈ ਤੇਰੀ ਭੈਣ ਦੀ ਉਮਰ ਦੀ ਹੋਊਗੀ। ਤੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ? ਤੁਹਾਡੇ ਘਰੇ ਮਾਂ ਭੈਣ ਹੈ ਨਹੀਂ ਗੀ, ਐਂ ਗੱਲਾਂ ਕਰਦੇ ਆ ਤੁਸੀਂ ਕੁੜੀਆਂ ਨਾਲ? ਇੰਨੀ chat ਕਰਨ ਤੋਂ ਬਾਅਦ ਇਹ ਬੰਦਾ ਫੇਰ ਵੀ ਉੱਥੇ ਨਹੀਂ ਰੁਕਦਾ। ਇਹ ਬੰਦਾ ਅਗਾਂਹ ਉਹਨੂੰ ਸਟਿੱਕਰ ਭੇਜਣ ਲੱਗ ਜਾਂਦਾ, GIF ਕਹਿ ਦਿੰਦੇ ਆਪਾਂ ਜਿਹਨੂੰ, ਉਹ ਸੈਂਡ ਕਰਨ ਲੱਗ ਜਾਂਦਾ ਕਿਸ ਵਾਲੇ। ਵੀ ਇੰਨਾ ਘਟੀਆ ਬੰਦਾ, ਤੈਨੂੰ ਜਮਾਂ ਸ਼ਰਮ ਨਹੀਂ ਆਉਂਦੀ? ਅੱਜ ਕੱਲ੍ਹ ਦੇ ਬੰਦੇ ਆ, ਚਾਹੇ ਅੱਧੀਆਂ ਕੁੜੀਆਂ ਵੀ ਆ ਜਿਹੜੀਆਂ ਨੰਗ ਪਾਈ ਜਾਂਦੀਆਂ ਇੰਸਟਾਗ੍ਰਾਮ 'ਤੇ, ਸ਼ਰਮ ਲਾਹ ਛੱਡੀ ਆ। ਜਿਵੇਂ ਸ਼ਰਮ ਇਹਨਾਂ ਨੇ ਦੁਕਾਨ 'ਤੇ ਵੇਚ ਕੇ ਨਾ ਉੱਥੋਂ ਕੁਛ ਖਾਣ ਨੂੰ ਲੈ ਲਿਆ ਹੁੰਦਾ, ਲੇਜ਼ ਵਗੈਰਾ ਲੈ ਲਏ ਹੁੰਦੇ ਆ, ਐਂ ਵੇਚਤੀ ਸ਼ਰਮ ਇਹਨਾਂ ਨੇ। ਜਮਾਂ ਸ਼ਰਮ ਹੈ ਨਹੀਂ ਦੁੱਕੀ ਦੀ ਵੀ। ਅਤੇ ਭਾਸ਼ਣ ਦੇਣਗੇ ਇਹੋ ਜਿਹੇ ਬੰਦੇ ਵੀ ਆ ਕੇ ਇੰਸਟਾਗ੍ਰਾਮ 'ਤੇ, ਦੁਨੀਆ ਐਂ ਆ, ਉਹਨੇ ਐਂ ਕਰਤਾ, ਉਹਨੇ ਜਿਉਂ ਕਰਤਾ। ਆਪਦੇ ਵੱਲ ਦੇਖੋ ਪਹਿਲਾਂ, ਆਪਦੀ ਮੰਜੀ ਥੱਲੇ ਪੀਆ ਸੋਟੀ ਮਾਰੋ ਵੀ ਤੁਸੀਂ ਕੀ ਕਰਦੇ ਪਏ ਆ, ਲੋਕਾਂ ਨੂੰ ਗਿਆਨ ਵੰਡਦੇ ਪਏ ਆ, ਆਏ ਵੱਡੇ ਗਿਆਨੀ। ਹਾਂਜੀ, ਫਿਰ ਇਹਨੇ ਕੁੜੀ ਨੂੰ ਮੈਸੇਜ ਕੀਤਾ, chat ਸ਼ੁਰੂ ਕੀਤੀ ਅਤੇ ਕੁੜੀ ਨੂੰ ਕਹਿੰਦਾ ਕੀ ਕਰ ਰਹੀ ਆ? ਕੁੜੀ ਅੱਗੋਂ ਕਹਿੰਦੀ ਵੀ ਮੈਂ ਥੱਕ ਗਈ। ਫਿਰ ਉਹ ਕੁੜੀ ਨੂੰ ਕਹਿੰਦਾ ਕੁਛ ਖਾਧਾ ਪੀਤਾ ਵੀ ਹੈ ਕਿ ਨਹੀਂ, ਜਾਂ ਕੁਛ ਖਾ ਪੀ ਲੈ। ਅਤੇ ਕੁੜੀ ਕਹਿੰਦੀ ਮੈਂ ਕੀ ਪੀਵਾਂ? ਉਹਨੂੰ ਕਹਿੰਦਾ ਜੂਸ ਜਾਂ ਸ਼ੇਕ ਪੀ ਲੈ ਤੂੰ। ਅੱਗੋਂ ਇਹਨੇ ਮੈਸੇਜ ਕੀਤਾ। ਫਿਰ ਕੁੜੀ ਕਹਿੰਦੀ ਵੀ ਨਹੀਂ, ਮੈਨੂੰ ਦੁੱਧ ਤੋਂ ਅਲਰਜੀ ਆ, ਕੋਈ ਪ੍ਰੋਬਲਮ ਆ ਇਹਨੂੰ ਦੁੱਧ ਤੋਂ ਕੁੜੀ ਨੂੰ। ਅਤੇ ਅੱਛਾ ਕਹਿੰਦਾ ਠੀਕ ਹੈ, ਫਿਰ ਫਰੂਟ ਖਾ ਲਾ। ਅਤੇ ਕੁੜੀ ਕਹਿੰਦੀ ਫਰੂਟ ਮੈਂ ਰਾਤ ਨੂੰ ਖਾਊਂਗੀ। ਅਤੇ ਫਿਰ ਇਹਨੇ ਅੱਗੇ ਲਿਖਿਆ ਵੀ ਲਿਖਿਆ ਇਹਨੇ, ਅੱਛਾ ਆਪਾਂ ਐਂ ਕਰ ਲਾਂਗੇ ਫਿਰ। ਤੇ ਫਿਰ ਇਹਨੇ ਅਗਾਂਹ ਜੱਫੀ ਵਾਲਾ ਮੈਸੇਜ GIF ਭੇਜਤਾ। ਤੇ ਫਿਰ ਕੁੜੀ ਨੂੰ ਕਹਿੰਦਾ ਵੀ ਮੈਂ ਤੈਨੂੰ ਵੇਖਣਾ ਹੈ, ਮੇਰਾ ਜੀਅ ਬਹੁਤ ਕਰ ਰਿਹਾ, ਮਨ ਬਹੁਤ ਕਰ ਰਿਹਾ ਤੈਨੂੰ ਦੇਖਣ ਦਾ। ਕੁੜੀ ਕਹਿੰਦੀ ਵੀ ਨਹੀਂ, ਇੱਦਾਂ ਅਲਾਊਡ ਨਹੀਂ ਗਾ ਆਫਿਸ 'ਚ। ਕੁੜੀ ਨੇ ਫੇਰ ਕਿਹਾ ਤੇ ਉਹਨੇ ਕੋਈ ਫੋਨ ਦੇ ਵਿੱਚ ਫੋਟੋ ਪਈ ਸੀ, ਉਹਨੇ ਉਹ ਸੈਂਡ ਕਰਤੀ। ਤੇ ਫਿਰ ਕੁੜੀ ਨੂੰ ਕਹਿੰਦਾ ਵੀ ਮੇਰਾ ਮਨ ਬਹੁਤ ਜ਼ਿਆਦਾ ਕਰੀ ਜਾਂਦਾ, ਆਪਦੇ ਲਿਪਸ ਦੇ ਕੋਲ ਕਰਕੇ ਨਾ ਜਮਾਂ ਫੋਨ 'ਤੇ ਉਹਦੀ ਫੋਟੋ ਭੇਜ। ਵੀ ਇੰਨਾ ਕਰੇਜ਼ ਆ ਤੈਨੂੰ ਲਿਪਸ 'ਤੇ ਕਿਸ ਕਰਨ ਦਾ? ਘਰੇ ਆਪਦੀ ਮਾਂ ਭੈਣ ਫੜ ਲਾ ਤੂੰ, ਉਹਨਾਂ ਦੇ ਲਿਪਸ 'ਤੇ ਕਰ ਲਾ। ਵੀ ਜ਼ਰੂਰੀ ਤੂੰ ਫੋਟੋ 'ਤੇ ਕਿਸ ਕਰਨੀ ਹੈ? ਤੇਰੇ ਘਰੇ ਮਾਂ ਹੈਗੀ ਹੈ, ਤੇਰੀ ਭੈਣ ਹੈਗੀ, ਉਹਦੇ ਲਿਪਸ 'ਤੇ ਕਿਸ ਕਰ ਲਾ ਤੂੰ। ਤੈਨੂੰ ਜਮਾਂ ਸ਼ਰਮ ਨਹੀਂ ਆਉਂਦੀ ਐਂ ਗੱਲਾਂ ਕਰਦੇ ਨੂੰ? ਅੱਜ ਕੱਲ੍ਹ ਤਾਂ ਦੁਨੀਆ ਨੇ ਸ਼ਰਮ ਲਾਹ ਹੀ ਰੱਖੀ ਹੈ, ਜਮਾਂ ਹੀ ਲਾਹ ਰੱਖੀ ਹੈ। ਆਏਂ ਨਹੀਂ ਵੇਂਹਦੇ ਵੀ ਸਾਡੇ ਘਰੇ ਵੀ ਕੋਈ ਮਾਂ ਭੈਣ ਹੈਗੀ ਹੈ, ਹੈਂ, ਸਾਡੀਆਂ ਮਾਵਾਂ ਭੈਣਾਂ ਵਰਗੀਆਂ ਕੁੜੀਆਂ ਹੈ, ਜਿਨ੍ਹਾਂ ਨੂੰ ਅਸੀਂ ਐਂ ਬੋਲਦੇ ਪਏ ਹਾਂ। ਮੈਨੂੰ ਐਂ ਨਹੀਂ ਪਤਾ ਇਹ ਵਿਆਹਿਆ ਵਰਿਆ ਬੰਦਾ ਹੈਗਾ ਕਿ ਨਹੀਂ। ਦੇਖਣ ਨੂੰ ਤਾਂ ਲੱਗਦਾ ਵੀ ਵਿਆਹਿਆ ਹੋਊਗਾ ਬੰਦਾ। ਤੈਨੂੰ ਸ਼ਰਮ ਨਹੀਂ ਆਉਂਦੀ ਕਿ ਵੀ ਜੇ ਹੁਣ ਵਿਆਹਿਆ ਵੀ ਹੋਇਆ ਤੇ ਇਹਦੀ ਘਰ ਵਾਲੀ ਇਹ ਵੀਡੀਓ ਵੇਖੂਗੀ ਤਾਂ ਕਿੱਡੀ ਬੇਇੱਜ਼ਤੀ ਦੀ ਗੱਲ ਆ, ਕਿੱਡੀ ਲੜਾਈ ਹੋਊਗੀ ਇਹਨਾਂ ਘਰੇ। ਉਹ ਕੁੜੀ ਦੀ ਵੀ ਉਹ ਜਿਹੜੀ ਦੁਨੀਆ ਉੱਜੜ ਜੂਗੀ, ਹੈਂ, ਵੀ ਉਹ ਵੀ ਕਹਿੰਦੀ ਹੋਊਗੀ ਮੈਂ ਕਿਹੜੇ ਬੰਦੇ 'ਤੇ ਭਰੋਸਾ ਕਰੀ ਬੈਠੀ ਸੀਗੀ। ਤੇ ਕੋਈ ਜਵਾਕ ਹੋਇਆ ਤਾਂ ਇਹ ਕੀ ਇਹਦੀ ਉਹ ਇੱਜ਼ਤ ਰਹਿ ਜੂਗੀ ਆਪਦੇ ਜਵਾਕ ਦੀ ਨਜ਼ਰਾਂ 'ਚ। ਜਵਾਕ ਵੀ ਕਹੂਗਾ ਮੇਰਾ ਪਿਓ ਆਹ ਲੱਛਣ ਕਰਦਾ ਫਿਰਦਾ। ਫਿਰ ਇਸ ਵੱਡੇ ਮਹਾਂਗਿਆਨੀ ਬੰਦੇ ਨੇ ਸਿੱਧਾ ਨਰਿੰਦਰ ਮੋਦੀ ਨੂੰ ਮੈਸੇਜ ਕੀਤਾ ਵੀ ਆਪ ਤਾਂ ਕੁੜੀਆਂ ਨਾਲ ਚੈਟ ਦੇ ਵਿੱਚ ਇੰਨੀਆਂ ਗੰਦੀਆਂ ਗੱਲਾਂ ਕਰਦਾ, ਇੱਥੇ ਤੱਕ ਅਸ਼ਲੀਲ ਫੋਟੋਆਂ ਵੀ ਭੇਜਦਾ, ਆਪਦੇ ਪ੍ਰਾਈਵੇਟ ਪਾਰਟ ਦੀਆਂ ਕੁੜੀਆਂ ਨੂੰ ਫੋਟੋ ਵੀ ਭੇਜਦਾ। ਤੇ ਮੈंने ਫਿਰ ਨਰਿੰਦਰ ਮੋਦੀ ਨੂੰ ਜਿਹੜਾ ਮੈਸੇਜ ਕੀਤਾ, ਉਹ ਵੀ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਦੀ ਹਾਂ, ਤੁਹਾਨੂੰ ਮੈਂ ਸਕਰੀਨ 'ਤੇ ਵੀ ਦਿਖਾਉਂਦੀ ਹਾਂ ਮੈਸੇਜ। ਇਸ ਬੰਦੇ ਨੇ ਮੈਸੇਜ ਵਿੱਚ ਲਿਖਿਆ ਕਿ मैं आपसे एक विनती करना चाहता हूँ। आजकल कुछ लड़कियों ने हमारे देश की संस्कृति को ख़त्म कर दिया है। कुछ व्यू के लिए उन्होंने अपने मान मर्यादा सब भूल चुके हैं और इस गंदगी से इस देश को सिर्फ आप बचा सकते हैं, इसके अलावा और कोई नहीं। मैं आपसे हाथ जोड़कर विनती करना चाहता हूँ, देश को, संस्कृति को बचा लिए। हम सब आपको एक आदर्श मानते हैं और एक आप ही हैं जो ये सब रोक सकते हैं, ताकि इनकी वजह से किसी और माँ, बहन, बेटी को नुकसान ना हो। ਦੇਖ ਲਓ, ਆਹ ਬੰਦਾ ਆਪ ਚੈਟ ਵਿੱਚ ਕਿੱਦਾਂ ਦੀਆਂ ਗੰਦੀਆਂ ਗੱਲਾਂ ਕਰਦਾ, ਕੁੜੀਆਂ ਨੂੰ ਕਿਵੇਂ ਆਪਦੇ ਪ੍ਰਾਈਵੇਟ ਪਾਰਟ ਦੀਆਂ ਗੰਦੀਆਂ ਗੰਦੀਆਂ ਫੋਟੋਆਂ ਭੇਜਦਾ ਤੇ ਨਰਿੰਦਰ ਮੋਦੀ ਨੂੰ ਮੈਸੇਜ ਦੇਖੋ ਕੀ ਕਰਦਾ ਪਿਆ ਵੀ ਕੁਛ ਕੁੜੀਆਂ ਨੇ ਆਪਣੇ ਦੇਸ਼ ਨੂੰ ਖਤਮ ਕਰਤਾ। ਗੱਲ ਇਹ ਵੀ ਸਹੀ ਹੈ ਵੀ ਕੁਛ ਕੁੜੀਆਂ ਨੇ ਖਤਮ ਕੀਤਾ ਤੇ ਉਹਨਾਂ ਕੁੜੀਆਂ ਨੂੰ ਰੋਕਣ ਵਾਸਤੇ ਰੋਸਟਰ ਹੈਗੇ ਆ, ਬਹੁਤ ਰੋਸਟਰ ਆ ਜਿਹੜੇ ਉਹਨਾਂ ਕੁੜੀਆਂ ਨੂੰ ਰੋਸਟ ਕਰਦੇ ਪਏ ਆ, ਠੀਕ ਆ। ਤੇ ਤੈਨੂੰ ਵੱਡੇ ਮਹਾਂਗਿਆਨੀ ਨੂੰ ਇਹ ਮੈਸੇਜ ਪਾਉਣ ਦੀ ਲੋੜ ਕੋਈ ਨਹੀਂ ਗੀ, ਠੀਕ ਹੈ। ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਪਿਆ ਵੀ ਲੋਕਾਂ ਨੂੰ ਕਿਹੜਾ ਪਤਾ ਲੱਗਣਾ ਵੀ ਮੈਂ ਕਿਹੋ ਜਿਹਾ ਬੰਦਾ, ਕਿਹੋ ਜਿਹਾ ਨਹੀਂ। ਬਸ ਇੱਕ ਲੋਕਾਂ ਸਾਹਮਣੇ ਮਹਾਨ ਵਿਅਕਤੀ ਬਣ ਜਾਣਾ ਵੀ ਮੈਂ ਆਹ ਮੈਸੇਜ ਕਰਕੇ ਵੀ ਹਾਂ ਮੈਂ ਇੰਨਾ ਵਧੀਆ ਬੰਦਾ। ਇੰਨੇ ਸਬੂਤ ਵੀਡੀਓ ਵਿੱਚ ਦਿਖਾਉਣ ਤੋਂ ਬਾਅਦ, ਚੈਟ ਦਿਖਾਉਣ ਤੋਂ ਬਾਅਦ, ਪੜ੍ਹ ਕੇ ਵੀ ਸੁਣਾਉਣ ਤੋਂ ਬਾਅਦ ਜੇ ਕਿਸੇ ਨੂੰ ਲੱਗਦਾ ਨਾ ਵੀ ਅਸੀਂ ਝੂਠ ਬੋਲਦੇ ਹਾਂ, ਤਾਂ ਤੁਸੀਂ ਆਹ ਇੱਕ ਵੌਇਸ ਕਾਲ ਦੇਖ ਸਕਦੇ ਆ।
ਹੈਲੋ।
हेलो।
हाँ जी।
क्या कर रही है?
कुछ नहीं यार, काम कर रही थी।
कब फ्री होगी?
मैं हमेशा कहता था ना आप लोग को पहले कि सुधर जाओ, इन गंदी वीडियो को बढ़ावा मत दो, ऐसी नाचने वाली वीडियो को बढ़ावा मत दो। एक माँ ने अपने बेटे को मार दिया इंस्टाग्राम पे रील बनाने के चक्कर में कि मैं रील बनाऊंगी, मेरे को बेटा नहीं चाहिए, उसने बेटे को मार दिया।
ਤੇ ਜੇ ਹਜੇ ਵੀ ਕੋਈ ਨਹੀਂ ਮੰਨਦਾ ਵੀ ਇਹ ਬੰਦਾ ਗਲਤ ਆ ਤੇ ਅਸੀਂ ਝੂਠ ਬੋਲਦੇ ਹਾਂ, ਤਾਂ ਅਸੀਂ ਉਸ ਬੰਦੇ ਦਾ ਕੁਛ ਨਹੀਂ ਕਰ ਸਕਦੇ, ਕਿਉਂਕਿ ਉਸ ਬੰਦੇ ਦੇ ਅੱਖਾਂ ਉੱਤੇ ਇਸ ਬੰਦੇ ਦੀ ਨਾਂ ਦੀ ਪੱਟੀ ਬੰਨ੍ਹੀ ਹੋਈ ਹੈ। ਅਸੀਂ ਉਹ ਪੱਟੀ ਨਹੀਂ ਉਤਾਰ ਸਕਦੇ, ਉਹ ਪੱਟੀ ਉਸ ਬੰਦੇ ਨੂੰ ਆਪ ਨੂੰ ਹੀ ਉਤਾਰਨੀ ਪਊਗੀ। ਤੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਗੀ ਵੀ ਜਿਹੜੀਆਂ ਕੁੜੀਆਂ ਇਹਨੂੰ ਮੈਸੇਜ ਕਰਦੀਆਂ, ਉਹ ਇਹਦੇ ਕਸਟਮਰ ਆ, ਤੇ ਉਹਨਾਂ ਨੂੰ ਇਹ ਕਿਹੜੇ ਤਰੀਕੇ ਨਾਲ ਡੀਲ ਕਰਦਾ ਪਿਆ। ਵੈਸੇ ਕੁੜੀਆਂ ਵੀ ਗਲਤ ਆ, ਕਈ ਕੁੜੀਆਂ, ਸਾਰੀਆਂ ਕੁੜੀਆਂ ਨਹੀਂ ਆਪਾਂ ਕਹਿ ਸਕਦੇ, ਕਈ ਕੁੜੀਆਂ ਵੀ ਗਲਤ ਆ ਜਿਹੜੀਆਂ ਉਹਦੇ ਨਾਲ chat ਕਰਦੀਆਂ, ਠੀਕ ਆ। ਵੀ ਤੁਹਾਨੂੰ ਇੱਕ ਡਾਈਟ ਪਲਾਨ ਲੈਣ ਦੇ ਲਈ ਸਾਹਮਣੇ ਵਾਲੇ ਬੰਦੇ ਨਾਲ ਤੁਹਾਨੂੰ ਇੱਦਾਂ ਗੱਲ ਕਰਨੀ ਪੈ ਰਹੀ ਹੈ, ਤੁਹਾਨੂੰ ਆਪਣੇ ਪ੍ਰਾਈਵੇਟ ਪਾਰਟ ਦੀ ਫੋਟੋ ਭੇਜਣੀ ਪੈ ਰਹੀ ਹੈ, ਉਹ ਤੁਹਾਡੇ ਤੋਂ ਨਿਊਡ ਮੰਗਦਾ, ਨਿਊਡ ਪਿਕ, ਤੇ ਤੁਹਾਨੂੰ ਉਹ ਭੇਜਣੀ ਪੈ ਰਹੀ ਹੈ। ਯਾਰ, ਇੰਨੀ ਵੀ ਹੱਦ ਨਾ ਕਰੋ, ਇੰਨਾ ਵੀ ਆਪਦਾ ਜ਼ਮੀਰ ਨਾ ਮਾਰੋ, ਤੁਹਾਡੀ ਵੀ ਕੋਈ ਇੱਜ਼ਤ ਹੈਗੀ ਹੈ। ਐਵੇਂ ਹਰੇਕ ਬੰਦੇ ਨੂੰ ਫੋਟੋ ਨਹੀਂ ਭੇਜਣੀ ਚਾਹੀਦੀ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜ਼ਮਾਨਾ ਕਿੰਨਾ ਮਾੜਾ। ਮੰਨਦੇ ਆਪਾਂ ਬਹੁਤ ਸਾਰੀਆਂ ਕੁੜੀਆਂ ਨੇ ਜਿਹੜਾ ਸੋਸ਼ਲ ਮੀਡੀਆ ਉੱਤੇ ਗੰਦ ਪਾਇਆ ਹੋਇਆ, ਤੇ ਕਈ ਕੁੜੀਆਂ ਇੱਦਾਂ ਵੀ ਆ ਜਿਹੜੀਆਂ ਸ਼ਰੀਫ ਆ, ਜਿਹੜਾ ਇਹੋ ਜਿਹਾ ਗਲਤ ਕਦਮ ਨਹੀਂ ਉਠਾਉਂਦੀਆਂ, ਠੀਕ ਹੈ, ਗਲਤ ਕੰਮ ਨਹੀਂ ਕਰਦੀਆਂ। ਪਰ ਯਾਰ ਫਿਰ ਵੀ ਜਿਹੜੀਆਂ ਕੁੜੀਆਂ ਸਿਆਣੀਆਂ ਨਾ, ਤੁਸੀਂ ਥੋੜ੍ਹਾ ਸੋਚ ਸਮਝ ਕੇ chat ਕਰਿਆ ਕਰੋ ਜੇ ਕਿਸੇ ਨਾਲ chat ਕਰਦੇ ਆ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਸਾਹਮਣੇ ਬੰਦਾ ਕਿਹੋ ਜਿਹਾ, ਕਿਹੋ ਜਿਹਾ ਨਹੀਂ। Chat ਦੇ ਵਿੱਚ ਐਂ ਨਹੀਂ ਸ਼ੋਅ ਹੁੰਦਾ ਵੀ ਉਹ ਬੰਦੇ ਦੇ ਮਨ ਵਿੱਚ ਆਹ ਚੱਲਦਾ ਪਿਆ। ਸੋ ਇਸ ਕਰਕੇ ਸੰਭਲ ਕੇ। ਹਾਂਜੀ, ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।